ਸਿੰਘ ਜੀ, ਉਹਨਾਂ ਨਾਲ ਕਰਦੇ ਹਾਂ ਇਸ ਪੂਰੇ ਵਿਸ਼ੇ ਤੇ ਗੱਲਬਾਤ ਵੀ ਹੈ ਕਿ ਸਹੀ ਹੋ ਰਿਹਾ ਹੈ ਜਾਂ ਗਲਤ ਹੋ ਰਿਹਾ ਹੈ। ਤਾਂ ਰਜਿੰਦਰ ਜੀ, ਤੁਹਾਡਾ ਸਵਾਗਤ ਹੈ ਸਰ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਬਹੁਤ ਹੀ ਇੱਕ ਦੇਖੋ ਮਾੜਾ, ਅਸੀਂ ਮੰਨਦੇ ਹਾਂ ਮਾੜਾ ਮਾਹੌਲ ਬਣਿਆ, ਕੁਝ ਦਿਨ ਪਹਿਲਾਂ ਹਮਲਾ ਹੋਇਆ, 27 ਬੰਦੇ ਮਾਰੇ ਗਏ, ਅਸੀਂ ਮੰਨਦੇ ਹਾਂ ਉਹ ਦਹਿਸ਼ਤਗਰਦਾਂ ਨੇ ਜਿਹੜੀ ਦਹਿਸ਼ਤ ਕਰਨੀ ਸੀ ਉਹ ਕਰ ਗਏ। ਸਰਕਾਰ ਦਾ ਫੇਲੀਅਰ ਸਾਫ਼ ਸਾਹਮਣੇ ਆਇਆ। ਸਰਕਾਰਾਂ ਨੇ, ਮੋਦੀ ਸਾਹਿਬ ਮੰਨੇ ਨੇ ਵੀ ਹਾਂ ਸਾਡੀ ਇਨਪੁਟ ਜਿਹੜੀ ਸੀ ਉਹ ਸਾਡੇ ਕੋਲ ਹੈ ਨਹੀਂ ਸੀ, ਸਾਡੇ ਹਮਲਾ ਹੋਣ ਲੱਗਿਆ। ਪਰ ਜਿਹੜੇ ਲੋਕ ਰੋਜ਼ਾਨਾ ਵੀਡੀਓ ਆ ਰਹੀ ਡਾਕਟਰ ਸਾਹਿਬ, ਅਟਾਰੀ ਵਾਹਗਾ ਬਾਰਡਰ ਤੇ ਦੇਖਿਆ ਨਹੀਂ ਗਿਆ ਉਹ ਦਰਦ ਮੇਰੇ ਤੋਂ ਕਿ ਇੱਕ ਔਰਤ ਜਿਹੜੀ ਕਿ ਗਈ ਹੈ ਕੁਝ ਮਹੀਨੇ ਪਹਿਲਾਂ ਆਪਣੇ ਪੇਕੇ, ਪਾਕਿਸਤਾਨ 'ਚ ਪੇਕੇ ਆ ਉਹਦੇ, ਛੁੱਟੀਆਂ ਲਈ ਗਈ ਸੀ, ਬੱਚੇ ਉਹਦੇ ਉਰੇ ਸੀ, ਉਹਨਾਂ ਨੂੰ ਨਹੀਂ ਪਤਾ ਸੀ ਵੀ ਪਹਿਲਗਾਮ ਹਮਲਾ ਹੋ ਜਾਏਗਾ। ਇੱਕ ਤਾਂ ਬੱਚਾ ਮਹਿਜ਼ 3 ਸਾਲ ਦਾ, ਇੱਕ 6 6.5 ਸਾਲ ਦੀ ਕੁੜੀ ਹੈ ਔਰ ਉਹਦੇ ਬੱਚੇ ਹੁਣ ਰੋ ਰਹੇ ਨੇ ਕਿ ਸਾਡੀ ਮਾਂ ਨੂੰ ਵਾਪਸ ਭੇਜੋ, ਜਲਦੀ ਭੇਜੋ। ਪਰ ਪਾਕਿਸਤਾਨ ਵਾਲੇ ਉਹਨੂੰ ਨਹੀਂ ਭੇਜ ਰਹੇ, ਉਹਨੂੰ ਨਹੀਂ ਭੇਜ ਰਹੇ, ਉਲਟਾ ਉਹਦੇ ਯਾਨੀ ਕਿ ਘਰਦਿਆਂ ਨੂੰ, ਘਰ ਵਾਲਿਆਂ ਨੂੰ ਬੁਲਾ ਰਹੇ ਨੇ, ਤਾਂ ਉਹਦੇ ਬੱਚਿਆਂ ਨੂੰ ਵੀਜ਼ਾ ਨਹੀਂ ਦਿੱਤਾ ਰਿਹਾ। ਉਹ ਕਹਿੰਦੇ ਵੀ ਇਹ ਤਾਂ ਇੰਡੀਅਨ ਨੇ, ਤਾਂ ਉਹ ਕੁੜੀ ਵੀ ਤਾਂ ਉਰੇ ਦੀ ਨੂੰਹ ਹੈ, ਜਾਂ ਉਹਨੂੰ ਭੇਜ ਦਿਓ।
ਹਾਂਜੀ, ਦੇਖੋ ਜਿਹੜਾ ਇਹ ਸਿਸਟਮ ਹੈ ਬਹੁਤ ਗਲਤ ਹੈ, ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ।
ਜੀ।
ਦੇਖੋ, ਜੋ ਬੇਟੀਆਂ ਬਹੂਆਂ ਇੱਧਰ ਆ ਗਈਆਂ, ਵਿਆਹ ਜਿਨ੍ਹਾਂ ਦੇ ਹੋ ਗਏ ਉਹਨਾਂ ਨੂੰ ਇੱਧਰ ਰਹਿਣ ਦੇਣਾ ਚਾਹੀਦਾ, ਜਿਨ੍ਹਾਂ ਦੇ ਉੱਧਰ ਵਿਆਹ ਹੋ ਗਏ ਜਿਹੜੀਆਂ ਲੜਕੀਆਂ ਦੇ, ਉਹਨਾਂ ਨੂੰ ਉੱਧਰ ਰਹਿਣਾ ਚਾਹੀਦਾ। ਤੇ ਖਾਸ ਕਰਕੇ ਫਿਰ ਉਸ ਤੋਂ ਬਾਅਦ ਜਦੋਂ ਬੱਚੇ ਹੋ ਜਾਂਦੇ ਨੇ, ਹੁਣ ਬੱਚਿਆਂ ਦਾ ਕੀ ਕਸੂਰ ਹੈ ਵੀ ਪਾਕਿਸਤਾਨ ਨਹੀਂ ਮੰਨਦਾ ਵੀ ਸਾਡੇ ਬੱਚੇ ਨਹੀਂ ਆਉਣਾ।
ਜੀ।
ਤੇ ਉਹ ਪਾਕਿਸਤਾਨ ਤਾਂ ਨਹੀਂ ਮੰਨਦਾ, ਫਿਰ ਗੱਲ ਕਰ ਬੱਚੇ ਤਾਂ ਉਹ ਹਿੰਦੁਸਤਾਨ ਦੇ ਨੇ ਤੇ ਵਹੁਟੀ ਵੀ ਉਹ ਹਿੰਦੁਸਤਾਨ ਦੀ ਹੈ, ਇਸ ਕਰਕੇ ਉਹਨੂੰ ਹਿੰਦੁਸਤਾਨ ਦੇ ਵਿੱਚ ਹੀ ਰਹਿਣਾ ਚਾਹੀਦਾ।
ਹਾਂ,
ਮੈਂ ਤੁਹਾਨੂੰ ਗੱਲ ਦੱਸਦਾ 1947 ਵੇਲੇ ਦੀ।
ਜ਼ਰੂਰ।
ਸਾਡੇ ਪਿੰਡ ਮੈਂ 10 ਲੇਡੀਜ਼ ਨੂੰ ਇੰਨੀਆਂ ਨੂੰ ਜਾਣਦਾ ਜਿਨ੍ਹਾਂ ਦੀ ਮੌਤ ਹੋ ਗਈ ਵਿਚਾਰੀਆਂ ਦੀ। ਉਹ 1947 ਵੇਲੇ ਵੰਡ ਤੋਂ ਬਾਅਦ ਮਤਲਬ ਜਦੋਂ ਹਫੜਾ ਤਫੜੀ ਦਾ ਦੌਰ ਹੁੰਦਾ ਉਦੋਂ ਮਤਲਬ ਇਹ ਲੁੱਟਾਂ ਖੋਹਾਂ ਹੁੰਦੀਆਂ ਨੇ, ਕੁਛ ਲੋਕ ਇਸ ਤਰ੍ਹਾਂ ਦੇ ਬਿਜ਼ਨਸ ਪਰ ਪਣਪ ਜਾਂਦੇ ਨੇ।
ਜੀ,
ਉਹ ਔਰਤਾਂ ਸੀ ਜਿਹੜੀਆਂ ਪਾਕਿਸਤਾਨੀ, ਉਹ ਉਹਨਾਂ ਦੀ ਖਰੀਦੋ ਫਰੋਖਤ ਹੋਈ, ਖਰੀਦੋ ਫਰੋਖਤ ਹੋਈ ਇੱਕ ਥਾਂ ਤੋਂ ਦੂਜੇ ਥਾਂ, ਦੂਜੇ ਥਾਂ ਤੋਂ ਤੀਜੇ ਥਾਂ।
ਤੁਸੀਂ ਸੀਗੇ ਉਸ ਟਾਈਮ?
ਮਤਲਬ ਉਦੋਂ ਬਾਅਦ ਉਹਨਾਂ ਉਹ ਐ ਨਹੀਂ ਵੀ ਕੋਈ ਉਹ ਬੇਇੱਜ਼ਤੀਆਂ ਸੀਗੀਆਂ, ਇੱਜ਼ਤਦਾਰ ਬਣ ਕੇ ਰਹੀਆਂ ਨੇ ਉਹ, ਇੱਜ਼ਤ ਨਾਲ ਹੀ ਉਹ ਮਰੀਆਂ ਨੇ, ਇੱਜ਼ਤਦਾਰ ਹੀ ਉਹਨਾਂ ਦੇ ਬੱਚੇ ਨੇ।
ਨਹੀਂ। ਡਾਕਟਰ ਸਾਹਿਬ, ਇੱਕ ਮਿੰਟ ਰੋਕਣਾ ਹੈ ਨਾ, ਤੁਸੀਂ ਸਹੀ ਤਰਕ ਦੇ ਰਹੇ ਹੋ, ਮੈਂ ਵੀ ਪੜ੍ਹਿਆ ਹੋਇਆ।
ਉਹਨਾਂ ਦੇ ਜਦੋਂ
ਇਹ ਤੁਸੀਂ ਦੇਖੋ ਨਾ, ਤੁਸੀਂ ਉਸ ਸਮੇਂ ਸੀ ਨਾ ਮੈਂ, ਤੁਸੀਂ ਸੁਣਿਆ ਸੁਣਾਈਆਂ ਗੱਲਾਂ ਦੱਸ ਰਹੇ ਹੋ ਜਾਂ ਤੁਹਾਡੇ ਕੋਲ ਕੋਈ ਤਰਕ ਹੈ ਇਸ ਗੱਲ ਦਾ ਜੋ ਤੁਸੀਂ ਦੱਸ ਰਹੇ ਹੋ?
ਹਾਂਜੀ, ਅਸੀਂ ਉਹਨਾਂ ਨਾਲ ਗੱਲਾਂ ਕਰਦੇ ਰਹੇ ਹਾਂ ਜੀ।
ਜੀ
ਅਸੀਂ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਉਹਨਾਂ ਮਰੀਆਂ ਨੂੰ ਹੀ 5-7 ਸਾਲ ਹੋਏ ਨੇ, ਭੋਗ ਤੇ ਵੀ ਜਾ ਕੇ ਆਇਆ ਮੈਂ।
ਜੀ, ਠੀਕ ਹੈ
ਗੱਲ ਕਰ ਠੀਕ, ਮੇਰੀ ਵਿਚੋਲਣ ਵੀ ਸੀ ਉਹ, ਹੋਰ ਦੱਸੋ।
ਜੀ।
ਕਹਿਣ ਤੋਂ ਭਾਵ ਇਹ ਹੈ ਵੀ ਉਸ ਤੋਂ ਬਾਅਦ ਜਦੋਂ ਉਹ ਇੱਧਰ ਰਹਿਣ ਲੱਗ ਗਈਆਂ, ਉਹਨਾਂ ਦੇ ਬਾਲ ਬੱਚੇ ਹੋ ਗਏ, ਉਸ ਤੋਂ ਕੋਈ 5-7 ਸਾਲ ਬਾਅਦ ਮਤਲਬ ਪਾਕਿਸਤਾਨ ਦੇ ਬਾਰਡਰ ਤੇ ਉਹਨਾਂ ਨੂੰ ਲਿਜਾਇਆ ਗਿਆ।
ਜੀ।
ਬਾਰਡਰ ਤੇ ਲਿਜਾਣ ਤੋਂ ਬਾਅਦ ਬਕਾਇਦਾ ਉਹਨਾਂ ਦੀ ਸਹਿਮਤੀ ਵੀ ਭਾਈ ਦੇਖੋ, ਜੇ ਤਾਂ ਤੁਸੀਂ ਆਪਦੇ ਪੇਰੈਂਟਸ ਕੋਲੇ ਜਾਣਾ ਤਾਂ ਤੁਸੀਂ ਬਾਰਡਰ ਟੱਪੋ, ਜੇ ਤੁਸੀਂ ਬੱਚਿਆਂ ਕੋਲੇ ਰਹਿਣਾ ਆਪਦਿਆਂ ਕੋਲੇ ਤਾਂ ਫਿਰ ਬਾਰਡਰ ਤੋਂ ਇੱਧਰ ਮੁੜਿਓ।
ਜੀ ਜੀ ਜੀ
ਮਤਲਬ ਤਾਂ ਉਹਨਾਂ ਨੂੰ ਗੱਡੀਆਂ 'ਚ ਬਹਾ ਕੇ ਇੱਧਰ ਹੀ ਲਿਆਂਦਾ ਰਹਿ ਗਿਆ, ਕਿਉਂਕਿ ਇਹਨਾਂ ਦੋ ਦੋ ਤਿੰਨ ਤਿੰਨ ਬੱਚੇ ਸੀ ਇਹਨਾਂ ਦੇ, ਇਸ ਕਰਕੇ ਉਹ ਕੋਈ ਵੀ ਲੜਕੀ ਮਤਲਬ ਉਸ ਸਮੇਂ ਦੀ ਉਧਰ ਦੂਸਰੇ ਪਾਸੇ ਨਹੀਂ ਗਈ। ਹੋ ਸਕਦਾ ਉਧਰਲਿਆਂ ਨੇ ਵੀ ਐਂ ਕੀਤਾ ਹੋਵੇ, ਆਪਾਂ ਨੂੰ ਨਹੀਂ ਉਹਦਾ ਪਤਾ।
ਜੀ ਜੀ
ਪਰ ਮਤਲਬ ਜਿਹੜਾ ਇਸ ਤਰ੍ਹਾਂ ਦਾ ਇਹ ਸਿਸਟਮ ਹੈ, ਇਹ ਪਹਿਲੀ ਗੱਲ ਤਾਂ ਇਹ ਹੈ ਵੀ ਕਿਸੇ ਦਾ ਕੋਈ ਕਸੂਰ ਨਹੀਂ, ਆਮ ਪਬਲਿਕ ਦਾ ਕੀ ਕਸੂਰ ਹੈ ਇਹਦੇ 'ਚ?
ਜੀ।
ਜਾਂ ਹੁਣ ਜੇ ਜੰਗ ਲੱਗ ਜਾਂਦੀ ਹੈ, ਇਹਦੇ ਵਿੱਚ ਆਮ ਜਿਹੜੇ ਪਬਲਿਕ ਦਾ ਨੁਕਸਾਨ ਹੋਊਗਾ। ਹੋ ਸਕਦਾ ਜਿਹੜੇ ਉਹ ਅੱਤਵਾਦੀ ਜਾਂ ਦਹਿਸ਼ਤਗਰਦ ਸੀਗੇ ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ।
ਜੀ।
ਕਹਿਣ ਤੋਂ ਭਾਵ ਇਹ ਹੈ ਵੀ ਜਿਹੜੀਆਂ ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਨੇ, ਇਹਨਾਂ ਨੂੰ ਠਰਮੇ ਨਾਲ ਸੋਚ ਕੇ ਇਹਨਾਂ ਦਾ ਕੋਈ ਨਾ ਕੋਈ ਹੱਲ ਲੱਭਣਾ ਚਾਹੀਦਾ। ਲੜਾਈ, ਗੋਲੀ, ਜੇਲ੍ਹ, ਕਿਸੇ ਚੀਜ਼ ਦਾ ਕੋਈ ਹੱਲ ਨਹੀਂ ਹੁੰਦਾ। ਹੱਲ ਤਾਂ ਟੇਬਲ ਤੇ ਹੀ ਹੁੰਦਾ। ਟੇਬਲ ਤੇ ਬੈਠ ਕੇ ਮਤਲਬ ਇਸ ਗੱਲ ਨੂੰ ਨਜਿੱਠਿਆ ਜਾਣਾ ਚਾਹੀਦਾ। ਤੇ ਜਿਹੜੀਆਂ ਵੀ ਔਰਤਾਂ ਉਧਰ ਮੱਲੋ ਮੱਲੀ ਭੇਜਣਾ ਉਹ ਵੀ ਗਲਤ ਹੈ, ਤੇ ਜਿਹੜੀਆਂ ਮਤਲਬ ਉਧਰੋਂ ਲੈ ਧੱਕੇ ਨਾਲ ਇੱਧਰ ਕੋਈ ਕਰੀ ਜਾਂਦਾ ਉਹ ਵੀ ਗਲਤ ਹੈ। ਇਸ ਤਰ੍ਹਾਂ ਉਹਨਾਂ ਦੀ ਮਰਜ਼ੀ ਦੇ ਮੁਤਾਬਕ ਜੇ ਉਹ ਇੱਧਰ ਰਹਿਣਾ ਚਾਹੁੰਦੀਆਂ ਨੇ ਤਾਂ ਉਹਨਾਂ ਨੂੰ ਇੱਧਰ ਰੱਖਣਾ ਚਾਹੀਦਾ, ਜੇ ਉਹ ਆਪਦੇ ਪੇਰੈਂਟਸ ਵਾਲੇ ਪਾਸੇ ਜਾਣਾ ਚਾਹੁੰਦੀਆਂ ਤਾਂ ਉੱਧਰ ਉਹਨਾਂ ਨੂੰ ਭੇਜਿਆ ਜਾਣਾ ਚਾਹੀਦਾ। ਬੱਚਿਆਂ ਦੇ ਮੋਹ ਦੇ ਵਿੱਚ ਜਿਹੜੀਆਂ ਲੜਕੀਆਂ ਨੇ ਉਹ ਨਹੀਂ ਕਿਸੇ ਪਾਸੇ ਜਾਂਦੀਆਂ, ਉਹ ਰੋਜ਼ ਮਿੰਟ ਮਿੰਟ ਤੇ ਮਰਨਗੀਆਂ। ਆਪਾਂ ਨਹੀਂ ਚਾਹੁੰਦੇ ਵੀ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕੀਤਾ ਜਾਵੇ।
ਡਾਕਟਰ ਸਾਹਿਬ, ਗੁਰਦਾਸਪੁਰ ਤੋਂ ਇੱਕ ਅਪਡੇਟ ਦੇ ਦੇਣਾ। ਆਪਾਂ ਖਬਰ ਵੀ ਨਸ਼ਰ ਕੀਤੀ ਆ ਸਵੇਰੇ ਕਿ ਗੁਰਦਾਸਪੁਰ ਦੇ ਵਿੱਚ ਇੱਕ ਲੜਕੇ ਨੇ ਪਾਕਿਸਤਾਨ 'ਚ ਪ੍ਰੇਮ ਵਿਆਹ ਕਰਕੇ ਉਹ ਆਪਣੀ ਔਰਤ ਨੂੰ ਲਿਆਇਆ ਸੀ। ਹਾਂ, ਉਹ ਔਰਤ ਦਾ ਯਾਨੀ ਜਿਹੜਾ ਪਾਸਪੋਰਟ ਹੈ ਉਹ ਪਾਕਿਸਤਾਨੀ ਹੈ। ਸ਼ਾਇਦ ਤੁਹਾਨੂੰ ਪਤਾ ਹੋਵੇਗਾ ਗ੍ਰੀਨ ਪਾਸਪੋਰਟ ਕੀ ਹੁੰਦਾ ਹੈ ਜਾਂ ਨਾ ਰੈੱਡ ਪਾਸਪੋਰਟ ਕੀ ਹੁੰਦਾ ਹੈ ਪਾਸਪੋਰਟ। ਤੇ ਉਹ ਹੁਣ ਯਾਨੀ ਕਿ ਉਸੀ ਔਰਤ ਨੂੰ ਜਦੋਂ ਬਾਰਡਰ ਤੇ ਲਿਆਂਦਾ ਗਿਆ, ਇਹ ਬੀਤੇ ਕੱਲ ਸ਼ਾਮ ਦੀ ਗੱਲ ਦੱਸ ਰਿਹਾ ਮੈਂ ਤੁਹਾਨੂੰ, ਲਾਸਟ ਅਪਡੇਟ ਹੈ ਮੇਰੇ ਕੋਲ, ਤਾਂ ਉਸ ਨੌਜਵਾਨ ਦੇ ਵੱਲੋਂ ਘਰ ਦੇ ਵਿੱਚ ਜ਼ਹਿਰੀਲੀ ਦਵਾਈ ਪੀ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਹ ਕਹਿੰਦਾ ਮੇਰੇ 7 ਸਾਲ ਦੇ ਪਿਆਰ ਨੂੰ ਸਰਕਾਰਾਂ ਦੇ ਜਿਹੜੇ ਡਿਸੀਜਨ ਨੇ ਇਹ ਕਹਿੰਦੇ ਵੀ ਪ੍ਰਵਾਨ ਨਹੀਂ ਕਰ ਰਹੇ, ਕਹਿੰਦੇ ਮੈਂ ਕਹਿੰਦੇ ਬਰਦਾਸ਼ਤ ਨਹੀਂ ਕਰ ਸਕਦਾ।
ਦੇਖੋ ਜੀ, ਫਿਰ ਇਹਦਾ ਮਤਲਬ ਗਲਤ ਹੈ, ਸਰਕਾਰਾਂ ਦੇ ਸਟੈਪ ਨੇ ਜਿਹੜੇ ਇਹ ਵੀ ਥੋੜੇ ਜਿਹੇ ਗਲਤ ਨੇ।
ਜੀ।
ਮਤਲਬ ਦੇਖੋ, ਜਿਹੜੀ ਸਪਰੇਅ ਪੀਣੀ, ਸੁਸਾਈਡ ਕਰਨਾ, ਇਹ ਵੀ ਗਲਤ ਹੈ।
ਹਾਂਜੀ ਹਾਂਜੀ।
ਜੇ ਕੋਈ ਇਸ ਤਰ੍ਹਾਂ ਦੀ ਮਸਲਾ ਆਉਂਦਾ ਮੂਹਰੇ ਤਾਂ ਉਹਨੂੰ ਕਾਨੂੰਨੀ ਪੱਖ ਨਾਲ ਨਜਿੱਠਿਆ ਜਾਵੇ। ਕਾਫੀ ਕੁਛ ਇਹ ਤੋਂ ਬਾਅਦ ਹੋਊਗਾ। ਹਜੇ ਤਾਂ ਆਪਾਂ ਤਾਂ ਕਹਿੰਦੇ ਆ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਆ ਵੀ ਜੰਗ ਨਾ ਲੱਗੇ, ਕਿਉਂਕਿ ਜੰਗ ਦੇ ਜਿਹੜੇ ਹਾਲਾਤ ਨੇ ਉਹ ਦੋਨਾਂ ਦੇਸ਼ਾਂ ਵਾਸਤੇ ਬਹੁਤ ਘਾਤਕ ਹੋਣਗੇ ਤੇ ਲੋਕ ਨਹੀਂ ਝੱਲ ਸਕਣੇ ਜੰਗਾਂ ਦੀਆਂ ਮਾਰਾਂ। ਜੰਗਾਂ ਦੀਆਂ ਮਾਰਾਂ ਬਹੁਤ ਵੱਡੀਆਂ ਹੁੰਦੀਆਂ ਨੇ। ਮੰਗਣ ਖਾਣ ਲਾਉਂਦੇ ਨੇ, ਵਿਰੋਧੀ ਧਿਰ ਵਾਲੇ ਜਿਹੜੇ ਹੁੰਦੇ ਨੇ ਉਹ ਤਮਾਸ਼ੇ ਬਣਾਉਂਦੇ ਨੇ। ਇਸ ਕਰਕੇ ਆਪਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਇਸ ਜੰਗ ਤੋਂ ਬਚਾ ਸਾਨੂੰ ਤੇ ਸਾਡਾ ਮਸਲਾ ਹੈ ਜਿਹੜਾ ਉਹ ਸ਼ਾਂਤੀਪੂਰਵਕ ਟੇਬਲ ਤੇ ਬੈਠ ਕੇ ਹੱਲ ਹੋਵੇ, ਚਾਹੇ ਉਹਦੇ ਨਾਲ ਆਪਣੀ ਬਣੇ ਚਾਹੇ ਨਾ ਬਣੇ, ਉਹ ਆਪਦੇ ਘਰੇ ਰਹੇ, ਆਪਾਂ ਆਪਦੇ ਘਰੇ ਰਹੀਏ।
ਪਬਲਿਕ ਮਤਲਬ ਉਹ ਵੀ ਪਬਲਿਕ ਸੌਖੀ ਰਹੇ, ਇੱਧਰਲੀ ਪਬਲਿਕ ਵੀ ਸੌਖੀ ਰਹੇ, ਅੱਤਵਾਦ ਨੂੰ ਕੋਈ ਥਾਂ ਨਾ ਹੋਵੇ। ਇਸ ਵਾਸਤੇ ਅੱਗੇ ਤੋਂ ਨਜ਼ਰਸਾਨੀ ਰੱਖੀ ਜਾਵੇ।
ਕਿਉਂਕਿ ਡਾਕਟਰ ਸਾਹਿਬ, ਇਹ ਤੁਹਾਡੀ ਗਲਤੀ ਆ ਜਾਣਾ, ਤੁਸੀਂ ਸਹੀ ਅਪਡੇਟ ਦੇ ਰਹੇ ਹੋ ਕਿ ਮੇਰੇ ਕੋਲ ਵੀ ਅਪਡੇਟ ਆ ਚੁੱਕੀ ਹੈ।
ਇਹ ਜਿਹੀਆਂ ਗੱਲਾਂ।
ਪਾਕਿਸਤਾਨ ਨੇ ਅੱਜ ਆਪਣੇ ਬਾਰਡਰਾਂ ਤੇ ਟੈਂਕ ਖੜੇ ਕਰ ਦਿੱਤੇ ਨੇ, ਆਪਣੀਆਂ ਮਿਜ਼ਾਈਲਾਂ ਦਾ ਮੂੰਹ ਮੋੜ ਦਿੱਤਾ ਹੈ। ਤਾਂ ਉਹਨਾਂ ਦੇ ਇੱਕ ਮੰਤਰੀ ਦਾ ਬਿਆਨ ਆ ਗਿਆ, ਰੱਖਿਆ ਮੰਤਰੀ ਦਾ, ਵੀ ਅਸੀਂ ਕਿਸੇ ਸਮੇਂ ਵੀ ਜੇਕਰ ਹਿੰਦੁਸਤਾਨ ਨੇ ਅਜਿਹਾ ਨਾ ਕੀਤਾ, ਯਾਨੀ ਸਾਡੇ ਲੋਕ ਵਾਪਸ ਭੇਜਣਾ ਬੰਦ ਕੀਤੇ, ਤਾਂ ਯਾਨੀ ਕਿ ਜਿਹੜਾ ਜਲ ਸੰਧੀ ਸਮਝੌਤਾ ਭਾਰਤ ਨੇ ਪਾਣੀ ਬੰਦ ਕੀਤਾ ਹੈ, ਤਾਂ ਕਹਿੰਦੇ ਸੀ ਪਾਣੀ ਨਹੀਂ, ਬਹੁਤ ਕੁਝ ਹੁਣ ਕਸ਼ਮੀਰ ਵੀ ਲਵਾਂਗੇ ਦੁਬਾਰਾ।
ਉਹ ਕਸ਼ਮੀਰ ਤਾਂ ਕੀ ਲੈਣਗੇ ਜੀ, ਉਹ ਤਾਂ ਭੜਕਾਊ ਬਿਆਨ ਨੇ। ਉਹਨਾਂ ਨੇ ਠੀਕ ਹੈ ਕੁਝ ਪਿੰਡ ਖਾਲੀ ਕਰਵਾ ਲਏ, ਉੱਥੇ ਸਿਵਲ ਕੱਪੜਿਆਂ ਦੇ ਵਿੱਚ ਹਥਿਆਰ ਲੈ ਕੇ ਆਰਮੀ ਫਿਰਦੀ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਹਨਾ।
ਜੀ।
ਕੁਝ ਪਿੰਡਾਂ ਦੇ ਨਾਂ ਵੀ ਨੇਗੇ ਜਿਹੜੇ ਇੱਕ ਦੋ ਦੇ ਤਾਂ ਪਤਾ, ਆਪਾਂ ਨਹੀਂ ਚਾਹੁੰਦੇ ਮਤਲਬ ਗੱਲ ਕਰ ਵੀ ਜਿਹੜਾ ਇਹ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਹੈ, ਕਿਉਂਕਿ ਪਾਕਿਸਤਾਨ ਦਾ ਤਾਂ ਹੱਕ ਬਣਦਾ ਜੀ।
ਜੀ
ਪਾਕਿਸਤਾਨ ਦੇ ਵਿੱਚ ਭੁੱਖਮਰੀ, ਅਨਪੜ੍ਹਤਾ, ਅੱਤਵਾਦ, ਨਸ਼ਾ ਮਤਲਬ ਇੰਨਾ ਜ਼ਿਆਦਾ ਫੈਲਿਆ ਹੋਇਆ ਹੈ, ਉਹਨਾਂ ਕੋਲੇ ਸਿਵਾਏ ਲੜਾਈ ਦੇ ਹੋਰ ਕੋਈ ਗੱਲ ਨਹੀਂ, ਕਿਉਂਕਿ ਉਹ ਲੜਾਈ ਦਾ ਇੱਕੋ ਹੀ ਮੇਨ ਮਕਸਦ ਹੁੰਦਾ ਵੀ ਜਿਹੜੀਆਂ ਲੋਕਾਂ ਦੀਆਂ ਪ੍ਰੋਬਲਮਸ ਹੁੰਦੀਆਂ ਨੇ ਉਹਨਾਂ ਨੂੰ ਇੱਕ ਪਾਸੇ ਛੱਡ ਕੇ ਲੜਾਈ ਲੜਾਈ ਕਰਕੇ ਸਾਰਾ ਕੁਝ ਮਤਲਬ ਲੜਾਈ ਦੇ ਉੱਤੇ ਡਿਪੈਂਡ ਕਰ ਦਿੰਦੇ ਨੇ, ਤਾਂ ਇਹ ਆਪਦਾ ਫੇਲਿਅਰ ਹੈ ਜਿਹੜਾ ਉਹ ਲੁਕੋਇਆ ਜਾ ਸਕੇ।
ਹਾਂ। ਡਾਕਟਰ ਸਾਹਿਬ, ਇੱਕ ਹੋਰ ਗੱਲ ਕਰ ਲੈਣਾ, ਦਰਸ਼ਕਾਂ ਨੂੰ ਵੀ ਸਾਂਝੀ ਕਰ ਦੇਣਾ ਕਿ ਕੁਝ ਨਾਗਰਿਕ ਅਜਿਹੇ ਸੀਗੇ ਜਿਹੜੇ ਬਿਮਾਰ ਸੀਗੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਉਹ ਉਰੇ ਇਲਾਜ ਕਰਾਉਣ ਆਏ ਸੀ, ਉਹਨਾਂ ਨੂੰ ਪਾਕਿਸਤਾਨ ਯਾਨੀ ਕਿ ਭਾਰਤ ਆਉਣ ਲਈ ਵੀਜ਼ਾ ਬਹੁਤ ਔਖਾ ਦਿੰਦਾ ਹੈ, ਤੇ ਉਹਨਾਂ ਦਾ ਅਜੇ ਵੀਜ਼ਾ ਪਿਆ ਸੀ, ਉਹਨਾਂ ਦਾ ਇਲਾਜ ਵੀ ਚੱਲ ਰਿਹਾ ਸੀ, ਪਰ ਉਹ ਕਹਿੰਦੇ ਸਾਨੂੰ ਨਹੀਂ ਪਤਾ ਸੀ ਵੀ ਪਹਿਲਗਾਮ ਅਟੈਕ ਹੋ ਜਾਏਗਾ ਔਰ ਸਾਨੂੰ ਸਾਡਾ ਇਲਾਜ ਛੱਡ ਕੇ ਜਾਣਾ ਪਏਗਾ। ਕਈ ਬਜ਼ੁਰਗ ਰੋ ਰਹੇ ਸੀ, ਉਹ ਕਹਿੰਦੇ ਅਸੀਂ ਵੀਜ਼ਾ ਲੈਣ ਦੇ ਲਈ 2-2 3-3 ਸਾਲ ਧੱਕੇ ਖਾਦੇ ਆ ਵੀ ਹਿੰਦੁਸਤਾਨ ਜਾਵਾਂਗੇ, ਇਲਾਜ ਕਰਾਵਾਂਗੇ। ਕਹਿੰਦੇ ਸਾਡਾ ਇੱਥੇ ਕੋਈ ਰਿਸ਼ਤੇਦਾਰ ਨਹੀਂ ਹੈ, ਪਰ ਅਸੀਂ ਸਿਰਫ ਇਲਾਜ ਕਰਾਉਣ ਆਏ ਸੀ। ਸਾਨੂੰ ਕਹਿੰਦੇ ਇਲਾਜ ਤਾਂ ਘੱਟੋ ਘੱਟ ਟਾਈਮ ਦਿੱਤਾ ਜਾਂਦਾ ਵੀ ਅਸੀਂ ਆਪਣੇ ਡਾਕਟਰਾਂ ਨੂੰ ਮਿਲ ਤਾਂ ਲੈਂਦੇ, ਆਪਣਾ ਟਰੀਟਮੈਂਟ ਤਾਂ ਕਰਵਾ ਲੈਂਦੇ, ਫਿਰ ਸਾਨੂੰ ਭੇਜ ਦਿੰਦੇ।
ਦੇਖੋ ਜੀ, ਇਹ ਤਾਂ ਗੱਲ ਠੀਕ ਹੈ ਵੀ ਭੇਜ ਤਾਂ ਦਿੰਦੇ, ਫਿਰ ਹੁਣ ਜਿਹੜਾ ਹਾਲਾਤ ਹੀ ਇਹੋ ਜਿਹੇ ਕ੍ਰੀਏਟ ਹੋ ਗਏ ਵੀ ਮਤਲਬ ਕਿਸੇ ਦੇ ਕੋਈ ਸਾਰੀ ਨਹੀਂ ਕਹਾਣੀ ਰਹੀ।
ਜੀ
ਹੁਣ ਇਹਦੇ ਵਿੱਚ ਨਾ ਤਾਂ ਹਿੰਦੁਸਤਾਨ ਦਾ ਕਸੂਰ ਹੈ ਤੇ ਨਾ ਹੀ ਪਾਕਿਸਤਾਨੀ ਜਿਹੜੇ ਮਰੀਜ਼ ਨੇ ਉਹਨਾਂ ਦਾ ਕੋਈ ਕਸੂਰ ਹੈ।
ਜੀ ਜੀ ਜੀ
ਇਹ ਤਾਂ ਬਸ ਮਤਲਬ ਬਦਕਿਸਮਤੀ ਹੈ ਵੀ ਉਹਨਾਂ ਦੀ ਜਾਨ ਨਾਲ ਖੇਡਿਆ ਗਿਆ। ਉਹ ਤਾਂ ਕਰਨ ਵਾਲੇ ਤਾਂ ਆਪਦੀ ਕਾਰਵਾਈ ਕਰ ਗਏ, ਤੇ ਜਿਹੜਾ ਹੁਣ ਦੁੱਖ ਸੰਤਾਪ ਭੋਗਣਾ ਪੈ ਰਿਹਾ ਉਹ ਆਮ ਪਬਲਿਕ ਨੂੰ ਭੋਗਣਾ ਪੈ ਰਿਹਾ।
ਜੀ
ਤੇ ਜਿਹੜੇ ਵੀ ਡਾਕਟਰ ਮਰੀਜ਼ ਸੀਗੇ, ਮਰੀਜ਼ਾਂ ਦੀ ਦਵਾਈ ਦਾ ਚੱਲਦਾ ਸੀ, ਉਹਨਾਂ ਨੂੰ ਮੈਡੀਕਲ ਸਹੂਲਤ ਹੈ ਜਿਹੜੀ ਉਹ ਕਿਸੇ ਤਰੀਕੇ ਨਾਲ ਦਿੱਤੀ ਜਾਣੀ ਚਾਹੀਦੀ ਹੈ, ਤਾਂ ਕਿ ਉਹਨਾਂ ਦੀ ਜ਼ਿੰਦਗੀ ਉਹਨਾਂ ਦੇ ਪੱਲੇ ਰਹੇ ਤੇ ਉਹ ਮਤਲਬ ਅੱਧ ਵਿਚਾਲੇ ਇਲਾਜ ਦੇ ਦੌਰਾਨ ਮੌਤ ਨੂੰ ਮਾਸੀ ਨਾ ਕਹਿਣ।
ਜੀ
ਇਹ ਇਨਸਾਨੀਅਤ ਤੌਰ ਤੇ ਵੀ ਫਰਜ਼ ਬਣਦਾ। ਇਹ ਹੋ ਸਕਦਾ ਜਿਹੜਾ ਇੰਟਰਨੈਸ਼ਨਲ ਪੱਧਰ ਤੇ ਕੋਈ ਪੰਚਾਇਤ ਹੈ, ਉਹਦੇ ਥਰੂ ਵੀ ਇਹ ਗੱਲ ਹੋ ਜੇ ਤਾਂ ਮਤਲਬ ਉਹ ਗਾਈਡਲਾਈਨਸ ਦੇ ਦੇਣਗੇ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਹੈ, ਜੇ ਕੋਈ ਕਿਸੇ ਦਾ ਟ੍ਰੀਟਮੈਂਟ ਚੱਲਦਾ ਤਾਂ ਉਹਦਾ ਟ੍ਰੀਟਮੈਂਟ ਚੱਲਿਆ ਜਾਣਾ ਚਾਹੀਦਾ ਜਾਂ ਉਹਦਾ ਕੋਈ ਬਦਲਵਾਂ ਪ੍ਰਬੰਧ ਕੀਤਾ ਜਾਣਾ ਚਾਹੀਦਾ।
ਜੀ ਡਾਕਟਰ ਸਾਹਿਬ, ਹੋ ਸਕਦਾ ਸ਼ਾਮ ਤੱਕ ਯਾਨੀ 7 ਵਜੇ ਜਰਮਨੀ ਨੇ ਇੱਕ ਵੀਡੀਓ ਕਾਲਿੰਗ ਤੇ ਗੱਲ ਕਰਨੀ ਹੈ ਪਾਕਿਸਤਾਨ ਦੇ ਸਰਕਾਰ ਦੇ ਨਾਲ ਵੀ ਤੇ ਹਿੰਦੁਸਤਾਨ ਸਰਕਾਰ ਨਾਲ ਵੀ ਇਸੇ ਮੁੱਦੇ ਨੂੰ ਲੈ ਕੇ, ਕਿਉਂਕਿ ਉੱਥੇ ਤੱਕ ਨਾਟੋ ਦੇਸ਼ਾਂ ਤੱਕ ਇਹ ਗੱਲ ਹੁਣ ਪਹੁੰਚ ਚੁੱਕੀ ਹੈ। ਨਾਟੋ ਦੇਸ਼ ਵੀ ਆਪਣਾ ਇੰਟਰਸਟ ਤਾਂ ਦਿਖਾ ਰਹੇ ਹੈ, ਉਹ ਨਹੀਂ ਚਾਹੁੰਦੇ ਵੀ ਪਾਕਿਸਤਾਨ ਤੇ ਹਿੰਦੁਸਤਾਨ ਲੜਾਈ ਹੋਵੇ। ਪਰ ਜੋ ਅਪਡੇਟ ਆ ਰਹੀ ਹੈ ਕਿ ਜਿਹੜੀ ਪਾਕਿਸਤਾਨ ਨੇ ਆਪਣੀ ਸਿਕਿਉਰਿਟੀ ਵਧਾਈ ਹੈ, ਉਹ ਚੀਨ ਉਹਦੀ ਪੂਰੀ ਮਦਦ ਕਰਨ ਲਈ ਉਤਰਿਆ ਹੈ ਸਾਹਮਣੇ।
ਦੇਖੋ ਜੀ, ਕੋਈ ਵੀ ਜਿਹਨੇ ਹਥਿਆਰ ਵੇਚਣੇ ਹੁੰਦੇ ਨੇ ਉਹ ਮਦਦ ਨਹੀਂ ਕਰਦਾ ਹੁੰਦਾ, ਉਹ ਮਦਦ ਦੇ ਰੂਪ 'ਚ ਉਹ ਬਰਬਾਦੀ ਕਰਦਾ ਹੁੰਦਾ, ਕਿਉਂਕਿ ਉਹਨੇ ਆਪਦੇ ਹਥਿਆਰ ਵੇਚਣੇ ਹੁੰਦੇ, ਉਹਦਾ ਮਕਸਦ ਸਿਰਫ ਹਥਿਆਰ ਵੇਚਣਾ ਹੁੰਦਾ।
ਜੀ
ਚੀਨ ਵੀ ਹੁਣ ਇਸ ਤਰ੍ਹਾਂ ਦੀ ਕਾਰਵਾਈ ਕਰਦਾ, ਪਰ ਉਹਨੂੰ ਹਿੰਦੁਸਤਾਨ ਦਾ ਵੀ ਪਤਾ ਹੈ, ਉਹ ਜ਼ਿਆਦਾ ਵੱਧ ਕੇ ਨਹੀਂ ਚੱਲਦਾ, ਕਿਉਂਕਿ ਰਸ਼ੀਆ, ਅਮਰੀਕਾ ਸਾਰੇ ਇਹ ਇੱਧਰ ਹਿੰਦੁਸਤਾਨ ਦੇ ਪੱਖ 'ਚ ਨੇ। ਗੱਲ ਕਰ ਵੀ ਲੋਕ, ਦੁਨੀਆ ਇਹ ਵੀ ਚਾਹੁੰਦੀ ਹੈ ਵੀ ਤੀਜੀ ਵਰਲਡ ਵਾਰ ਹੈ ਜਿਹੜੀ ਉਧਰਲੇ ਪਾਸੇ ਨੂੰ ਕਹਾਣੀ ਨਾ ਤੁਰ ਜੇ, ਫਿਰ ਵੇਲਾ ਹੱਥ ਨਹੀਂ ਆਉਣਾ, ਕਿਉਂਕਿ ਦੋ ਜੰਗਾਂ ਪਹਿਲਾਂ ਵੱਡੀਆਂ ਨੇ ਜਿਹੜੀਆਂ ਦੁਨੀਆ ਭਰ ਦੀਆਂ, ਉਹ ਆਪਾਂ ਝੱਲ ਕੇ ਉਹਦੇ ਚ ਲੱਖਾਂ ਲੋਕਾਂ ਦਾ ਨੁਕਸਾਨ ਹੋਇਆਗਾ ਤੇ ਜਿਹਦੀ ਆਪਾਂ ਭਰਪਾਈ ਨਹੀਂ ਕਰ ਸਕੇ, ਨਾ ਭਰਪਾਈ ਹੋਵੇ।
ਹਾਂ,
ਹੁਣ ਤੀਜੀ ਜੰਗ, ਵੱਡੀ ਜੰਗ ਤੋਂ ਬਚਣ ਵਾਸਤੇ ਜਿਹੜੇ ਇੰਟਰਨੈਸ਼ਨਲ ਉਹਦੇ ਵੱਡੇ ਮਤਲਬ ਦੇਸ਼ ਨੇ ਜਾਂ ਸਰਮਾਏਦਾਰ ਦੇਸ਼ ਨੇ, ਉਹ ਇਹਨੂੰ ਵਿੱਚ ਵਿਚਾਲੇ ਪੈ ਕੇ ਟਕਿਆ ਕਰਵਾ ਦੇਣਗੇ।
ਕਿਉਂਕਿ ਡਾਕਟਰ ਸਾਹਿਬ ਤੁਸੀਂ ਸਹੀ ਗੱਲ ਕਹਿ ਰਹੇ ਹੋ ਵੀ ਦੋ ਵਰਲਡ ਵਾਰ ਦੇ ਚੁੱਕੇ ਹਾਂ, ਜੇਕਰ ਤੀਸਰੀ ਵਰਲਡ ਵਾਰ ਨਾ ਹੀ ਲਾਵੇ ਰੱਬ ਤਾਂ ਜਿਵੇਂ ਕਿ ਪਹਿਲਾਂ ਹੋਇਆ ਸੀ ਕਿ ਦੋ ਸਿਰਫ ਐਟਮ ਬੰਬ ਫਟੇ ਸੀ, ਮੈਨੂੰ ਯਾਦ ਹੈ ਹੀਰੋਸ਼ੀਮਾ ਤੇ ਨਾਗਾਸਾਕੀ 'ਚ, ਉੱਥੇ ਅੱਜ ਤੱਕ ਯਾਨੀ ਬੱਚੇ ਯਾਨੀ ਕਿ ਕਈ ਸਾਲਾਂ ਤੱਕ ਉੱਥੇ ਬੱਚੇ ਪੈਦਾ ਹੀ ਨਹੀਂ ਹੋਏ, ਉਹ ਇਹੋ ਜਿਹਾ ਪਰਮਾਣੂ ਬੰਬ ਸੀਗੇ।
ਹਾਂ
ਤੇ ਹੁਣ ਹਾਂ, ਤੇ ਹੁਣ ਤਾਂ ਕਹਿੰਦੇ ਕਈ ਦੇਸ਼ ਉਡੀਕ ਰਹੇ ਨੇ, ਖਾਸ ਕਰ ਰਸ਼ੀਆ ਹੋ ਗਿਆ, ਅਮਰੀਕਾ ਹੋ ਗਿਆ, ਜਿਨ੍ਹਾਂ ਨੇ ਆਪਣੇ ਪਰਮਾਣੂ ਬੰਬ ਵਿਕਸਿਤ ਕਰਨੇ ਨੇ, ਉਹ ਮੌਕਾ ਭਾਲ ਰਹੇ ਨੇ, ਬਹਾਨਾ ਲੱਭ ਰਹੇ ਨੇ ਕੋਈ ਨਾ ਕੋਈ ਲੜਾਈ ਹੋਵੇ ਤੇ ਅਸੀਂ ਆਪਣੇ ਪਰਮਾਣੂ ਤਾਕਤ ਦਿਖਾਈਏ, ਕਿਉਂਕਿ ਤੁਹਾਨੂੰ ਪਤਾ ਅਮਰੀਕਾ ਟੌਪ 1 ਤੇ ਹੈ, ਉਦੋਂ ਰਸ਼ੀਆ 2 ਤੇ ਹੈ, ਹਾਲਾਂਕਿ ਸਾਡਾ ਭਾਰਤ ਵੀ 8ਵੇਂ ਨੰਬਰ ਤੇ ਹੈ, ਪਰ ਭਾਰਤ ਨਹੀਂ ਚਾਹੁੰਦਾ ਵੀ ਲੜਾਈ ਹੋਵੇ।
ਹਾਂਜੀ, ਉਦੋਂ ਫਿਰ ਲੂਲੇ ਲਾਂਗੜੇ ਹੁੰਦੇ ਰਹੇ ਨੇ ਬੱਚੇ ਪੈਦਾ।
ਪਰ ਹੋ ਸਕਦਾ ਹੈ ਡਾਕਟਰ ਸਾਹਿਬ ਵੀ ਜਿਹੜੇ ਦੂਜੇ ਦੇਸ਼ ਹੈ, ਉਹ ਤੁਸੀਂ ਸਹੀ ਕਹਿ ਰਹੇ ਹੋ, ਅੱਜ ਨਾਟੋ ਦੇਸ਼ਾਂ ਦੀ ਇੱਕ ਮੀਟਿੰਗ ਹੈ 7 ਵਜੇ, ਵਧੀਆ ਫੈਸਲਾ ਹੈ, ਅਸੀਂ ਵੀ ਚਾਹੁੰਦੇ ਹਾਂ। ਜੇਕਰ ਫੈਸਲਾ ਨਾ ਆਇਆ ਤਾਂ ਫਿਰ ਦੇਖੋ ਪਾਕਿਸਤਾਨ ਨੂੰ ਚਾਈਨਾ ਦੀ ਪੂਰੀ ਸਪੋਰਟ ਮਿਲ ਰਹੀ ਹੈ, ਕਿਉਂਕਿ ਚਾਈਨਾ ਆਪ ਤਾਂ ਸਿੱਧੇ ਡਾਇਰੈਕਟ ਨਹੀਂ ਪੰਗਾ ਲੈ ਸਕਦਾ ਭਾਰਤ ਨਾਲ, ਹਾਂ ਉਹ ਪਾਕਿਸਤਾਨ ਦੇ ਜ਼ਰੀਏ ਗਲਤ ਹਾਲਾਤ ਪੈਦਾ ਕਰਵਾ ਸਕਦਾ ਹੈ।
ਹਾਂਜੀ, ਹਾਲਾਤ ਤਾਂ ਦੇਖੋ, ਮੈਂ ਤਾਂ ਕਿਹਾ ਵੀ ਕੋਈ ਵੀ ਜਿਹਨੇ ਹਥਿਆਰ ਵੇਚਣੇ ਨੇ, ਜਿਹਦਾ 30 ਰੁਪਈਆਂ ਦਾ ਲੋਹਾ, 30 ਕਾਮਰੇਡ ਅਸੀਂ ਸਾਡੇ ਸਟੇਜਾਂ ਤੇ ਕਹਿੰਦੇ ਹੁੰਦੇ ਵੀ 30 ਰੁਪਈਆਂ ਦਾ ਕਿਲੋ ਦਾ ਲੋਹੇ ਦਾ ਪਿਸਤੌਲ ਬਣ ਜਾਂਦਾ ਇੱਕ, ਉਹ 30,000 ਚ ਵਿਕਦਾ। ਜਿਹਦਾ 30,000 ਦਾ 1 ਕਿਲੋ ਲੋਹਾ ਵਿਕਦਾ, ਉਹ ਕਦੇ ਨਹੀਂ ਚਾਹੁੰਦਾ ਹੁੰਦਾ ਵੀ ਮੇਰੇ ਹਥਿਆਰ ਨਾ ਵਿਕਣ। ਉਹਦਾ ਕੰਮ ਹਥਿਆਰ ਵੇਚਣਾ ਹੁੰਦਾ, ਲੋਕ ਮਰਦੇ ਆ ਮਰੀ ਜਾਣ। ਮਤਲਬ ਕੱਲਾ ਚਾਈਨਾ ਕੀ ਕਰੂਗਾ, ਹੋਰ ਦੇਸ਼ ਬਥੇਰੇ ਨੇ ਜਿਹੜੇ ਹੋਰ ਦੇਸ਼ ਹਿੰਦੁਸਤਾਨ ਨੂੰ ਵੀ ਚਾਹੁੰਦੇ ਨੇ, ਪਾਕਿਸਤਾਨ ਨੂੰ ਵੀ ਚਾਹੁੰਦੇ ਨੇ। ਉਹਨਾਂ ਨੂੰ ਉਹਨਾਂ ਦੀ ਦੂਰਅੰਦੇਸ਼ੀ ਸੋਚ ਇਹ ਵੀ ਹੈ ਵੀ ਜੇ ਇਹ ਲੜਾਈ ਥੋੜੀ ਜਿਹੀ ਲੰਬੀ ਹੋਊਗੀ ਤਾਂ ਇਹ ਵਰਲਡ ਵਾਰ ਦਾ ਰੂਪ ਧਾਰਨ ਕਰ ਜੂਗੀ, ਫਿਰ ਇਹ ਕਿਸੇ ਦੇ ਸਾਰੇ ਦੀ ਗੱਲ ਨਹੀਂ ਰਹਿਣੀ, ਵਿੱਚ ਹੀ ਚਾਈਨਾ ਆ ਜਾਊਗਾ, ਵਿੱਚ ਹੀ ਦੂਸਰੇ ਆ ਜਾਣਗੇ। ਕਿਉਂਕਿ ਪਰ ਪਾਕਿਸਤਾਨ ਦੇ ਜਿਹੜੇ ਹਾਲਾਤ ਨੇ ਉਹ ਬਹੁਤ ਜ਼ਿਆਦਾ ਮਾੜੇ ਨੇ, ਕਿਉਂਕਿ ਉਹਨੂੰ ਬਲੋਚਿਸਤਾਨ ਆਰਮੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਤੰਗ ਕਰ ਰਹੀ ਹੈ। ਜਿਹੜੇ ਪਾਕਿਸਤਾਨ ਦੇ ਫੌਜੀ ਨੇ ਉਹ ਸਰਵਿਸਾਂ ਛੱਡ ਕੇ ਭੱਜ ਰਹੇ ਨੇ, ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਉਹ ਡਰਾਈਵਰੀਆਂ ਕਰ ਰਹੇ ਨੇ। ਇਸ ਕਰਕੇ ਮਤਲਬ ਪਾਕਿਸਤਾਨ ਵੀ ਇੱਕ ਗਿੱਦੜ ਭਮਕੀਆਂ ਦਿੰਦਾ ਤਾਂ ਕਿ ਉਹ ਪਾਣੀ ਛਡਵਾ ਸਕੇ, ਤੇ ਕੁਝ ਪੰਚਾਇਤ ਵਾਲਿਆਂ ਦੇ ਥਰੂ ਵੀ ਉਹ ਚਾਹੁੰਦਾ ਹੈ ਵੀ ਜੇ ਸਾਡੇ ਵੱਲ ਪਾਣੀ ਛਡਾ ਦੇਣ ਤਾਂ ਅਸੀਂ, ਉਹਨਾਂ ਨੂੰ ਪਤਾ ਤਾਂ ਹੈਗਾ ਵੀ ਅਸੀਂ ਹਿੰਦੁਸਤਾਨ ਦੇ ਮੁਕਾਬਲੇ ਕਿੰਨੀ ਪਾਵਰ ਚ ਆ, ਇਹ ਕੋਈ ਉਹ ਭੁੱਲੇ ਨਹੀਂ ਹਨਾ। ਉਹ ਵੀ ਇਹੀ ਗੱਲ ਚਾਹੁੰਦੇ ਆ ਵੀ ਸਾਡੇ ਤੇ ਜਿਹੜੀਆਂ ਹਿੰਦੁਸਤਾਨ ਪਾਬੰਦੀਆਂ ਲਾ ਰਿਹਾ, ਇਹ ਪਾਬੰਦੀਆਂ ਨਾ ਲਾਵੇ।
ਡਾਕਟਰ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਕੋਈ ਰਿਜ਼ਲਟ ਨਿਕਲੇਗਾ? ਜਿਹੜੇ ਲੋਕ ਅਟਾਰੀ ਵਾਹਗਾ ਬਾਰਡਰਾਂ ਤੇ ਰੋ ਰਹੇ ਨੇ, ਬੱਚੇ ਆਪਣੀਆਂ ਮਾਵਾਂ ਨੂੰ ਤਰਸ ਰਹੇ ਨੇ ਤੇ ਪਰਿਵਾਰ ਆਪਣੇ ਪਰਿਵਾਰਾਂ ਟੁੱਟਣ ਦੇ ਲਈ ਬਚਣ ਦੇ ਲਈ ਸਰਕਾਰਾਂ ਨੂੰ ਗੁਹਾਰ ਲਗਾ ਰਹੇ ਆ, ਕੀ ਸਰਕਾਰਾਂ ਨੂੰ ਫਰੰਟ ਤੇ ਆਉਣਾ ਨਹੀਂ ਚਾਹੀਦਾ?
ਆਉਣਾ ਚਾਹੀਦਾ ਜੀ, ਸਰਕਾਰਾਂ ਦਾ ਫਰਜ਼ ਬਣਦਾ। ਬੱਚੇ ਦੇਖੋ, ਨਿੱਕੇ ਨਿੱਕੇ ਬੱਚੇ, ਬੱਚੇ ਸਭ ਦੇ ਸਾਂਝੇ ਹੁੰਦੇ ਨੇ, ਬੱਚਿਆਂ ਦਾ ਕੋਈ ਕਸੂਰ ਨਹੀਂ ਹੁੰਦਾ।
ਜੀ।
ਬੱਚਿਆਂ ਦਾ ਕੀ ਕਸੂਰ ਆ, ਉਹ ਵਿਚਾਰੇ ਉਹ ਮਾਂ ਤੋਂ ਬਿਨਾਂ ਕਰਤੇ ਜਾਂ ਪਿਓ ਤੋਂ ਬਿਨਾਂ ਕਰਤੇ। ਠੀਕ ਹੈ, ਕੁਦਰਤ ਦਾ ਕਰੋਪ ਹੋ ਜੇ ਕੋਈ ਹੈ ਨਾ, ਉਹ ਹੋਰ ਘਟਨਾ ਵਾਪਰ ਜੇ, ਉਹ ਗੱਲ ਵੱਖਰੀ ਹੁੰਦੀ ਹੈ, ਪਰ ਜਿਉਂਦੇ ਹੁੰਦੇ ਮਤਲਬ ਬਾਲ ਬੱਚਾ ਛੱਡਣਾ ਰੋਜ਼ਾਨਾ ਮੌਤ ਹੋਣ ਦੇ ਬਰਾਬਰ ਹੋ ਜਾਂਦਾ ਬੰਦਾ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਇੱਕ ਕੈਂਪ ਲਾਉਣ, ਉਹ ਕੈਂਪ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਕੇਸ ਨੇ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਦੀ ਮਰਜ਼ੀ ਦੇ ਨਾਲ ਉਹ ਲਿਖਤ ਪੜਤ ਕਰਕੇ ਉਹਨਾਂ ਦੀ ਮਰਜ਼ੀ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਜੇ ਉਹ ਚਾਹੁੰਦੇ ਨੇ ਤਾਂ ਉਧਰ ਵਗ ਜਾਣ, ਜੇ ਚਾਹੁੰਦੇ ਨੇ ਤਾਂ ਉਹ ਹਿੰਦੁਸਤਾਨ 'ਚ ਰਹਿ ਜਾਣ। ਮਤਲਬ ਉਹਨਾਂ ਦਾ ਇਹ ਨਾ ਹੋਵੇ ਵੀ ਧੱਕੇ ਨਾਲ ਕੋਈ ਇਸ ਤਰ੍ਹਾਂ ਦਾ ਕੀਤਾ ਜਾਵੇ। ਮਤਲਬ ਚਾਹੁੰਦੇ ਨਹੀਂ ਆ, ਕੋਈ ਵੀ ਨਹੀਂ ਚਾਹੁੰਦਾ ਇਸ ਤਰ੍ਹਾਂ ਦੀ ਕਾਰਵਾਈ ਹੋਵੇ। ਮਿਲ ਬੈਠ ਕੇ ਕੋਈ ਕੈਂਪ ਲਗਾ ਕੇ, ਕੈਂਪ ਦੇ ਵਿੱਚ ਇਕੱਠੇ ਕਰਕੇ ਉਹਨਾਂ ਦੀ ਜਿਹੜੀ ਸਹਿਮਤੀ ਆ, ਸਹਿਮਤੀ ਜ਼ਾਹਰ ਕਰਕੇ ਜੇ ਉਹ ਇੱਧਰ ਰਹਿਣੀਆਂ ਚਾਹੁੰਦੀਆਂ ਨੇ ਤਾਂ ਇੱਧਰ ਰਹਿਣ, ਜੇ ਉੱਧਰ ਜਾਣਾ ਚਾਹੁੰਦੇ ਆ ਤਾਂ ਉੱਧਰ ਰਹਿਣ। ਬੱਚਿਆਂ ਬਾਰੇ ਜਿਹੜਾ ਹੱਲ ਹੈ ਉਹ ਵੀ ਕੀਤਾ ਜਾਣਾ ਚਾਹੀਦਾ ਤੇ ਹੋਊਗਾ ਵੀ ਇੱਕ ਦਿਨ।
ਜੀ
ਇਹ ਮਸਲ ਠੀਕ ਹੈ ਵੀ ਕੁਝ ਦਿਨ ਹੋ ਸਕਦਾ ਹੁੰਦਾ ਵੀ ਇਹ ਸੰਕਟ ਦੇ ਆ ਗਏ, ਸੰਕਟ ਤੇ ਉਹਨਾਂ ਨੂੰ ਝੱਲਣਾ ਪੈ ਜੇ, ਇੱਕ ਦਿਨ ਜ਼ਰੂਰ ਆਊਗਾ ਵੀ ਬੱਚਿਆਂ ਨੂੰ ਪੇਰੈਂਟਸ ਮਿਲਣਗੇ, ਪੇਰੈਂਟਸ ਨੂੰ ਬੱਚੇ ਮਿਲਣਗੇ, ਉਹ ਦਿਨ ਦੂਰ ਨਹੀਂ, ਪਰਮਾਤਮਾ ਖੈਰ ਕਰੇ।
ਜੀ ਜੀ, ਉਹੀ ਗੱਲ ਹੈ, ਯਾਨੀ ਤੁਸੀਂ ਸਹੀ ਸਲਾਹ ਦਿੱਤੀ ਵੀ ਕੋਈ ਕੈਂਪ ਲੱਗਣੇ ਚਾਹੀਦੇ ਹੈ, ਕਿਸੇ ਨਾਲ ਕੋਈ ਧੱਕਾ ਨਾ ਹੋਵੇ। ਜਿਹੜਾ ਜਾਣਾ ਚਾਹੁੰਦਾ ਉਹ ਜਾ ਸਕਦਾ ਹੈ, ਜਿਹੜਾ ਰਹਿਣਾ ਚਾਹੁੰਦਾ ਉਹ ਰਹਿ ਸਕਦਾ ਹੈ। ਵੀ ਯਾਨੀ ਕਿਸੇ ਨਾਲ ਕੋਈ ਧੱਕਾਬਾਜ਼ੀ ਨਾ ਕੀਤੀ ਅਸੀਂ, ਉਹ ਕਹਿਣ ਵੀ ਸਾਨੂੰ ਤਾਂ ਜ਼ਬਰਦਸਤੀ ਰੱਖ ਲਿਆ ਜੀ, ਸਾਨੂੰ ਜ਼ਬਰਦਸਤੀ ਭੇਜਤਾ। ਸਰਕਾਰਾਂ ਨੂੰ ਜਲਦੀ ਐਕਸ਼ਨ ਲੈਣਾ ਪਏਗਾ ਡਾਕਟਰ ਸਾਹਿਬ, ਨਹੀਂ ਤਾਂ ਫਿਰ ਮਾਹੌਲ ਇਹ ਅੱਜ ਕੱਲ੍ਹ 'ਚ ਹੀ ਖਰਾਬ ਹੋ ਜਾਏਗਾ, ਉਹਦਾ ਕੋਈ ਫਾਇਦਾ ਨਹੀਂ ਹੋਣਾ।
ਹਾਂਜੀ, ਫਿਰ ਗੱਲ ਤਾਂ ਉਹੀ ਹੈ ਨਾ ਵੀ ਬਕਾਇਦਾ ਮਤਲਬ ਅਨਾਉਂਸਮੈਂਟ, ਇੱਕ ਥੋੜਾ ਜਿਹਾ ਇਹ ਹੁੰਦਾ ਵੀ ਜਿਹੜੀਆਂ ਗਲਤ ਅਫਵਾਹਾਂ ਨੇ ਜਾਂ ਗਲਤ ਪ੍ਰਚਾਰ ਨੇ, ਇਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੁੰਦਾ। ਕਈ ਵਾਰੀ ਦੁਸ਼ਮਣ ਅਫਵਾਹਾਂ ਫੈਲਾ ਕੇ ਲੋਕਾਂ ਦੇ ਵਿੱਚ ਭੰਬਲ ਭੂਸਾ ਪਾ ਕੇ ਲੋਕਾਂ ਨੂੰ ਲੜਾਈ ਦੀ ਕਗਾਰ ਤੇ ਖੜਾ ਕਰ ਜਾਂਦਾ ਹੈ। ਇਹਨਾਂ ਗੱਲਾਂ ਤੋਂ ਬਚ ਕੇ ਰਹਿਣਾ ਚਾਹੀਦਾ। ਜੋ BSF, ਜੋ ਮਿਲਟਰੀ, ਜੋ ਸਰਕਾਰ ਸਹੀ ਤੌਰ ਦੇ ਉੱਤੇ ਮਤਲਬ ਅਨਾਉਂਸ ਕਰਦੀ ਹੈ, ਉਸ ਗੱਲ ਨੂੰ ਅਮਲ ਦੇ ਵਿੱਚ ਲਿਆਂਦਾ ਜਾਣਾ ਚਾਹੀਦਾ।
ਜੀ, ਤੁਹਾਨੂੰ ਕੀ ਲੱਗਦਾ ਵੀ ਦੇਖੋ, ਮੈਂ ਤੁਹਾਡੀ ਰਾਏ ਜਾਣਨਾ ਚਾਹੁੰਦਾ, ਮੈਂ ਆਪਣੀ ਰਾਏ ਵੀ ਦਾਂਗਾ, ਤੁਸੀਂ ਪਹਿਲਾਂ ਆਪਣੀ ਰਾਏ ਦਿਓ। ਤੁਹਾਨੂੰ ਲੱਗਦਾ ਵੀ ਮੋਦੀ ਸਰਕਾਰ ਜਲਦੀ ਐਕਸ਼ਨ ਲਏਗੀ, ਕਿਉਂਕਿ ਬਾਰਡਰ ਦੇ ਹਾਲਾਤ ਬਹੁਤ ਤਰ੍ਹਾਂ ਨਾਜ਼ੁਕ ਬਣੇ ਹੋਏ ਨੇ ਜੇਕਰ ਗੱਲ ਕੀਤੀ ਜੇ?
ਦੇਖੋ ਜੀ, ਮੋਦੀ ਸਾਹਿਬ ਬਹੁਤ ਸਿਆਣੇ ਨੇ, ਮੋਦੀ ਸਾਹਿਬ ਦੇ ਸਲਾਹਕਾਰ ਬਹੁਤ ਸਿਆਣੇ ਨੇ। ਜਲਦੀ ਦੇ ਵਿੱਚ ਮਤਲਬ ਕੋਈ ਗਲਤ ਸਟੈਪ ਨਹੀਂ ਚੱਕਣਾ, ਜਾਂਦੇ ਅਖੀਰ ਨੂੰ ਸਟੈਪ ਚੱਕਣ ਤੋਂ ਸਿਵਾਏ ਹੋਰ ਜਦੋਂ ਕੋਈ ਚਾਰਾ ਨਾ ਰਿਹਾ ਉਦੋਂ ਸਟੈਪ ਚੱਕਣਗੇ। ਉਸ ਤੋਂ ਪਹਿਲਾਂ ਪੰਚਾਇਤਾਂ ਇਕੱਠੀਆਂ ਹੋ ਜਾਣਗੀਆਂ, ਦੂਜੇ ਦੇਸ਼ ਪ੍ਰੈਸ਼ਰ ਪਾ ਕੇ ਇਹਨਾਂ ਨੂੰ ਇੱਕ ਦੂਜੇ ਨਾਲ ਲੜਨ ਤੋਂ ਹਟਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਊ ਤਾਂ ਕਿ ਤੀਜੀ ਵਰਲਡ ਵਾਰ ਨਾ ਬਣ ਸਕੇ।
ਹਾਂ, ਤੁਸੀਂ ਸਹੀ ਕਿਹਾ, ਹਾਲਾਤ ਤੀਸਰੀ ਵਰਲਡ ਵਾਰ ਦੇ ਨਾ ਬਣਨ, ਮੋਦੀ ਸਰਕਾਰ ਨੂੰ ਅੱਗੇ ਆਉਣਾ ਪਏਗਾ ਡਾਕਟਰ ਸਾਹਿਬ। ਤੇ ਦੇਖੋ, ਮੈਂ ਤਾਂ ਇਹ ਚਾਹੁੰਦਾ ਵੀ ਜਿਹੜੇ ਪਰਿਵਾਰ ਆਪਣੇ ਪਰਿਵਾਰ ਤੋਂ ਅਲੱਗ ਹੋ ਰਹੇ ਨੇ, ਉਹਨਾਂ ਦਾ ਜਲਦੀ ਕੋਈ ਨਾ ਕੋਈ ਹੀਲਾ ਵਸੀਲਾ ਹੋਣਾ ਚਾਹੀਦਾ, ਕਿਉਂਕਿ ਉਹ ਜਿਹੜੀਆਂ ਤਸਵੀਰਾਂ ਸਾਡੇ ਸਾਹਮਣੇ ਸੋਸ਼ਲ ਮੀਡੀਆ ਦੇ ਰਾਹੀਂ ਆਉਂਦੀਆਂ ਨੇ, ਉਹ ਤਸਵੀਰਾਂ ਹੀ ਬਹੁਤ ਤੰਗ ਕਰਦੀਆਂ ਨੇ ਸਾਨੂੰ ਨਹੀਂ, ਤੁਹਾਨੂੰ ਨਹੀਂ, ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ। ਠੀਕ ਹੈ, ਕੁਝ ਦਹਿਸ਼ਤਗਰਦਾਂ ਨੇ ਕੁਝ ਗਲਤੀਆਂ ਉਹਨਾਂ ਦੀਆਂ ਕੀਤੀਆਂ, ਸਾਡੇ 29 28 ਬੰਦੇ ਮਾਰਤੇ, ਮਾਫੀ ਚਾਹੁੰਦਾ, 28 ਬੰਦੇ ਮੌਤਾਂ ਹੋਈਆਂ, ਉਹਦੇ ਕਰਕੇ ਸੰਤਾਪ ਭੋਗਣਾ ਪਿਆ ਪੂਰੇ ਹਿੰਦੁਸਤਾਨ ਨਹੀਂ, ਪਾਕਿਸਤਾਨ ਨੂੰ ਭੋਗਣਾ ਪੈ ਰਿਹਾ। ਕਾਫੀ ਲੋਕ ਜਿਹੜੇ ਹੁਣ ਵੀ ਗਮਗੀਨ ਮਾਹੌਲ ਹੈ। ਰੋਜ਼ ਹੀ ਡਾਕਟਰ ਸਾਹਿਬ ਖਬਰਾਂ ਅਜਿਹੀਆਂ ਆ ਰਹੀਆਂ ਨੇ ਕਿ ਸਾਨੂੰ ਇਹ ਮੁੱਦਾ ਛੇੜਨਾ ਪੈਂਦਾ ਹੈ। ਅਸੀਂ ਨਹੀਂ ਚਾਹੁੰਦੇ ਵੀ ਇਹ ਮੁੱਦੇ ਤੇ ਯਾਨੀ ਕਿ ਦੁਬਾਰਾ ਦੁਬਾਰਾ ਗੱਲ ਕਰੀਏ, ਪਰ ਰੋਜ਼ਾਨਾ ਹੀ ਕੋਈ ਨਾ ਕੋਈ ਅਜਿਹੀ ਅਪਡੇਟ ਆ ਜਾਂਦੀ ਹੈ, ਸਾਨੂੰ ਲਾਈਵ ਲੈਣਾ ਪੈਂਦਾ।
ਦੇਖੋ ਜੀ, ਇਹ ਗੱਲ ਥੋੜਾ ਜਿਹਾ ਇੱਕ ਜਿਹੜੇ ਵੀ ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਵੀ ਸਲਾਹ ਦਿੰਦੇ ਆ ਵੀ ਸ਼ਾਂਤੀ ਬਣਾਏ ਰੱਖੋ, ਜਲਦਬਾਜ਼ੀ ਦੇ ਵਿੱਚ ਕੋਈ ਸੁਸਾਈਡ ਕਰਨ ਵਾਲਾ ਸਟੈਪ ਹੈ ਜਿਹੜਾ, ਇਹੋ ਜਿਹਾ ਸਟੈਪ ਨਾ ਚੱਕੋ। ਇੱਕ ਦਿਨ ਜ਼ਰੂਰ ਪ੍ਰਮਾਤਮਾ ਮੇਲ ਕਰਾਊਗਾ, ਸਾਰੇ ਸਹੀ ਸਲਾਮਤ ਹੋਣਗੇ, ਸਾਰੇ ਦੁੱਖ ਭੁੱਲ ਜਾਣਗੇ। ਇਹ ਗੱਲ ਕਰ ਵੀ ਥੋੜਾ ਜਿਹਾ ਵੇਟ ਕਰਨੀ ਪਊਗੀ, ਜਲਦਬਾਜ਼ੀ ਦੇ ਵਿੱਚ ਸੁਸਾਈਡ ਕਰਨਾ ਜਾਂ ਕੋਈ ਹੋਰ ਮਤਲਬ ਇਸ ਤਰ੍ਹਾਂ ਦੇ ਜਿਹੜੇ ਅਣਮਨੁੱਖੀ ਤਰੀਕੇ ਨੇ ਜਿਹੜੇ ਉਹ ਅਪਣਾ ਲੈਣੇ, ਇਹ ਗਲਤ ਹੈ। ਫਿਰ ਤਾਂ ਕੋਈ ਇਸ ਚੀਜ਼ ਦਾ ਹੱਲ ਹੀ ਨਹੀਂ, ਫਿਰ ਹੋ ਸਕਦਾ ਬੱਚੇ ਆ ਜਾਣ, ਉਹ ਬੰਦਾ ਤੁਰ ਜੇ। ਮਤਲਬ ਇਸ ਤਰ੍ਹਾਂ ਜਿਵੇਂ ਉਹ ਭਾਈ ਸਾਹਿਬ ਨੇ ਸੁਸਾਈਡ ਵਾਲਾ ਸਟੈਪ ਚੱਕਿਆ, ਇਹੋ ਜਿਹੇ ਸਟੈਪ ਨਾ ਚੱਕਣ, ਸ਼ਾਂਤੀ ਬਣਾਈ ਰੱਖਣ, ਇੱਕ ਦਿਨ ਜ਼ਰੂਰ ਮਤਲਬ ਜਿਹੜਾ ਚੰਗਾ ਹੈ ਉਹ ਆਊਗਾ।
ਹਾਂ, ਸਹੀ ਕਹਿ ਰਹੇ ਹੋ ਤੁਸੀਂ। ਚਲੋ ਡਾਕਟਰ ਸਾਹਿਬ, ਤੁਸੀਂ ਆਪਣੀ ਬਹੁਤ ਵਧੀਆ ਜਾਣਕਾਰੀ ਦਿੱਤੀ। ਅਸੀਂ ਚਾਹੁੰਦੇ ਹਾਂ ਵੀ ਸਰਕਾਰਾਂ ਜਿਹੜੀ ਤੁਹਾਡੀਆਂ ਗੱਲਾਂ ਸੁਣਨ, ਜੋ ਅਸੀਂ ਵੀ ਤਾਂ ਰੱਖਾਂਗੇ ਵੀ ਵਧੀਆ ਗੱਲ ਕੀਤੀ ਵੀ ਉਹ ਜਿਹੜੇ ਲੜਕੇ ਨੇ ਉਹ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਸੁਸਾਈਡ, ਇਹੋ ਜਿਹਾ ਕੁਝ ਨਾ ਕੀਤਾ ਜਾਏ, ਸਰਕਾਰਾਂ ਜਾਗਣਗੀਆਂ। ਹੋ ਸਕਦਾ ਹੈ ਵੀ ਆਉਣ ਵਾਲਾ ਦਿਨ ਕੱਲ੍ਹ ਬਹੁਤ ਵਧੀਆ ਆ ਜਾਏ, ਕਿਉਂਕਿ ਅੱਜ ਸਾਰਕ ਦੇਸ਼ਾਂ ਦੀ ਮੀਟਿੰਗ ਹੈ, ਨਾਟੋ ਦੇਸ਼ਾਂ ਦੀ, ਉਹਦੇ ਵਿੱਚ ਕੋਈ ਪੰਚਾਇਤ ਬਹਿ ਜਾਏ, ਕੋਈ ਅਜਿਹੇ ਕਾਨੂੰਨ ਬਣ ਜਾਣ ਕਿ ਜਿਹੜਾ ਕੁਝ ਹੋ ਰਿਹਾ ਇਹ ਰੁਕ ਜੇ। ਪਰ ਗੱਲ ਇਹ ਹੈ ਕਿ ਜਿਹੜਾ ਸਾਡਾ ਮਾਹੌਲ ਹੈ ਇਸ ਸਮੇਂ ਦੇਸ਼ ਦਾ, ਉਹ ਬਹੁਤ ਭਾਵੁਕਤਵ ਹੋਇਆ ਪਿਆ। ਲੋਕ ਵਿਚਾਰੇ ਆਪਣੇ ਆਪਣੇ ਪਰਿਵਾਰਾਂ ਦੇ ਜੀਆਂ ਨੂੰ ਮਿਲਣ ਦੇ ਲਈ ਰੋ ਰਹੇ ਨੇ, ਤਰਸ ਰਹੇ ਨੇ। ਅਸੀਂ ਚਾਹੁੰਦੇ ਹਾਂ, ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਵੀ ਡਾਕਟਰ ਸਾਹਿਬ ਉਹ ਜਲਦੀ ਤੋਂ ਜਲਦੀ ਮਿਲਣ। ਤਾਂ ਡਾਕਟਰ ਸਾਹਿਬ, ਤੁਸੀਂ ਆਪਣਾ ਸਰ ਸਮੇਂ ਦਿੱਤਾ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਜਿਹੜੇ ਲੋਕ ਨੇ, ਜਿਹੜੇ ਸਾਡੇ ਲੋਕ ਨੇ ਦੇਸ਼ ਦੇ, ਉਹ ਅੱਜ ਬਾਰਡਰਾਂ ਤੇ ਬਹਿ ਕੇ ਰੋ ਰਹੇ ਨੇ, ਕਿਉਂਕਿ ਕਈ ਲੋਕਾਂ ਨੂੰ ਪਾਕਿਸਤਾਨ ਦਿਆਂ ਨੂੰ ਪਾਕਿਸਤਾਨ ਵਾਪਸ ਭੇਜਿਆ ਜਾ ਰਿਹਾ, ਭਾਰਤ ਦਿਆਂ ਨੂੰ ਉੱਥੇ ਰੱਖਿਆ ਜਾ ਰਿਹਾ, ਉਹਨਾਂ ਨੂੰ ਨਹੀਂ ਭੇਜਿਆ ਜਾ ਰਿਹਾ। ਕੁਝ ਗ੍ਰੀਨ ਵੀਜ਼ਾ ਦਾ ਚੱਕਰ ਪੈ ਰਿਹਾ। ਹੁਣ ਜਿਵੇਂ ਕਿ ਖਬਰ ਆਈ ਸਾਹਮਣੇ ਕਿ ਇੱਕ ਔਰਤ ਹੈ, ਉਹ ਗਈ ਸੀ ਆਪਣੇ ਪੇਕੇ ਮਿਲਣ, ਛੁੱਟੀਆਂ ਕੱਟਣ ਗਰਮੀ ਦੀਆਂ, ਪਰ ਉਹਨਾਂ ਨੂੰ ਨਹੀਂ ਪਤਾ ਸੀ ਪਹਿਲਗਾਮ ਹਮਲਾ ਹੋ ਜਾਏਗਾ। ਉਸਦੇ ਦੋ ਬੱਚੇ ਨੇ ਇੱਥੇ, ਜਿਹੜੇ ਬੱਚੇ ਨੇ ਉਹ ਹੁਣ ਤਰਸ ਰਹੇ ਨੇ ਮਾਂ ਨੂੰ ਮਿਲਣ ਦੇ ਲਈ। ਉਹਨਾਂ ਦੇ ਪਰਿਵਾਰ ਦੇ ਵੱਲੋਂ ਇੱਕ ਬੇਨਤੀ ਕੀਤੀ ਗਈ ਹੈ ਸਰਕਾਰ ਨੂੰ ਵੀ ਇਹ ਸਾਰਾ ਕੁਝ ਰੋਕਿਆ ਜਾਏ, ਜਿਵੇਂ ਵੀ ਹੈ, ਜਿੱਦਾਂ ਮਰਜ਼ੀ ਹੈ, ਵੀ ਸਾਡੀ ਜਿਹੜੀ ਬਹੂ ਗਈ ਪਈ ਹੈ ਉਹਨੂੰ ਜਲਦੀ ਜਲਦੀ ਭੇਜਿਆ ਜਾਏ। ਸੋ ਦੋਸਤੋ, ਹੁਣ ਦੇਖਣ ਦੀ ਗੱਲ ਇਹ ਹੈ ਕਿ ਇਹ ਜਿਹੜੇ ਪਰਿਵਾਰ ਨੇ ਇਹਨਾਂ ਨੂੰ ਕਦੋਂ ਕਿੰਨਾ ਸਮਾਂ ਮਿਲਦਾ ਹੈ, ਕੀ ਕੋਈ ਪੰਚਾਇਤ ਬਹਿ ਕੇ ਇਹਨਾਂ ਸਮਝੌਤਾ ਕਰਾਏਗੀ ਜਾਂ ਨਹੀਂ, ਕਿਉਂਕਿ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਕੈਂਪ ਲੱਗਣਾ ਚਾਹੀਦਾ, ਜਿਨ੍ਹਾਂ ਨੇ ਉੱਧਰ ਜਾਣਾ ਉਹਨਾਂ ਨੂੰ ਭੇਜੋ, ਜਿਹੜੇ ਨਹੀਂ ਜਾਣਾ ਚਾਹੁੰਦੇ, ਜਿਹੜੇ ਇੱਥੇ ਕੁੜੀਆਂ ਵਿਆਹੀਆਂ ਹੋਈਆਂ ਆਈਆਂ ਨਹੀਂ ਜਾਣਾ ਚਾਹੁੰਦੀਆਂ, ਉਹਨਾਂ ਨੂੰ ਨਾ ਭੇਜਿਆ ਜਾਏ। ਪਰ ਸਰਕਾਰਾਂ ਕਦੇ ਕਿਸੇ ਦੀ ਸੁਣਦੀ ਹੈ ਦੋਸਤੋ, ਇਹ ਤਾਂ ਹੁਣ ਦੇਖਣਾ ਪਏਗਾ, ਕਿਉਂਕਿ ਜਿਹੜਾ ਬਾਰਡਰਾਂ ਤੇ ਮਾਹੌਲ ਹੈ ਇਸ ਸਮੇਂ ਬਹੁਤ ਹੀ ਗਮਗੀਨ ਮਾਹੌਲ ਬਣਿਆ ਹੋਇਆ ਹੈ। ਅਸੀਂ ਚਾਹੁੰਦੇ ਹਾਂ ਵੀ ਜਲਦੀ ਖਤਮ ਹੋਵੇ। ਸੋ ਦੋਸਤੋ, ਇਹ ਸਾਡੇ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਨੂੰ ਜਲਦੀ ਮਿਲਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਉਦ ਤੱਕ ਤੁਸੀਂ ਦੇਖੋ aone punjabi tv ਤੇ ਮੈਨੂੰ ਦੋਸਤੋ ਦਿਓ।